ਬਰਾਤ ਦੀਆਂ ਗੱਡੀਆਂ ਪਿੱਛੇ ਆ ਰਹੀ ਸੀ ਐਂਬੂਲੈਂਸ, ਮੁੰਡੇ ਨੇ ਗੱਡੀ ਵਿੱਚੋਂ ਉਤਰ ਕੇ ਬਰਾਤ ਰੋਕ ਕੀਤਾ ਆ ਕੰਮ। ਦੋਸਤੋ, ਅਕਸਰ ਹੀ ਕਿਹਾ ਜਾਂਦਾ ਹੈ ਕਿ ਜਿਸ ਦਿਨ ਵਿਆਹ ਰੱਖਿਆ ਹੁੰਦਾ ਹੈ ਉਸ ਦਿਨ ਵਿਆਹ ਤੋਂ ਵੱਧ ਕੇ ਕੁਝ ਵੀ ਨਹੀਂ ਹੁੰਦਾ, ਪਰ ਹੁਣ ਇੱਕ ਬਰਾਤ ਦੀ ਵੀਡੀਓ ਬਹੁਤ ਹੀ ਵਾਇਰਲ ਹੋ ਰਹੀ ਹੈ। ਵੀਡੀਓ ਵਿੱਚ ਤੁਸੀਂ ਦੇਖ ਸਕਦੇ ਹੋ ਕਿ ਇੱਕ ਮੁੰਡਾ ਵਿਆਹ ਵਾਲੇ ਪਹਿਰਾਵੇ ਵਿੱਚ ਗੱਡੀਆਂ ਨੂੰ ਰਾਸਤਾ ਦਿਵਾ ਰਿਹਾ ਹੈ। ਦਰਅਸਲ ਜਦੋਂ ਇਹ ਮੁੰਡਾ ਆਪਣੀ ਬਰਾਤ ਲਈ ਜਾ ਰਿਹਾ ਸੀ ਤਾਂ ਇਹਨਾਂ ਦੀਆਂ ਗੱਡੀਆਂ ਦੇ ਪਿੱਛੇ ਇੱਕ ਐਂਬੂਲੈਂਸ ਆ ਰਹੀ ਸੀ ਅਤੇ ਜਿੱਥੋਂ ਇਹ ਬਰਾਤ ਲੰਘ ਰਹੀ ਸੀ ਉੱਥੇ ਰਾਸਤਾ ਦੇਣ ਨੂੰ ਕਿਤੇ ਵੀ ਥਾਂ ਨਹੀਂ ਸੀ। ਜਦੋਂ ਇਹ ਮੁੰਡਾ ਐਂਬੂਲੈਂਸ ਦਾ ਸਾਇਰਨ ਸੁਣਦਾ ਏ ਤਾਂ ਇਹ ਆਪਣੀ doli wali car ਵਿੱਚੋਂ ਉਤਰ ਜਾਂਦਾ ਏ ਅਤੇ ਪਿੱਛੇ ਆ ਰਹੀਆਂ ਬਰਾਤ ਦੀਆਂ ਸਾਰੀਆਂ ਗੱਡੀਆਂ ਨੂੰ ਰੋਕ ਲੈਂਦਾ ਏ ਤੇ ਐਂਬੂਲੈਂਸ ਨੂੰ ਰਾਸਤਾ ਦੇਣ ਲਈ ਥਾਂ ਬਣਾਉਣ ਲੱਗ ਜਾਂਦਾ ਏ ਅਤੇ ਐਂਬੂਲੈਂਸ ਲੰਘ ਜਾਣ ਤੋਂ ਬਾਅਦ ਆਪਣੀ ਬਰਾਤ ਨੂੰ ਤੋਰਦਾ ਏ। ਸੋ ਇਸ ਮੁੰਡੇ ਦੇ ਇਸ ਕੰਮ ਦੀ ਹਰ ਕੋਈ ਬਹੁਤ ਹੀ ਤਾਰੀਫ ਕਰ ਰਿਹਾ ਏ, ਪਰ ਤੁਹਾਡੇ ਇਸ ਬਾਰੇ ਕੀ ਵਿਚਾਰ ਨੇ ਕਮੈਂਟਾਂ ਵਿੱਚ ਜ਼ਰੂਰ ਦਿਓ। ਇਸ ਵੀਡੀਓ ਨੂੰ ਅੱਗੇ ਸ਼ੇਅਰ ਕਰਕੇ ਹੋਰ ਵੀਡੀਓ ਦੇਖਣ ਲਈ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰੋ।